ਦੋਸਤੋ, ਪਹਿਲਾਂ ਪੀਹਣਾ ਕਰਨ ਵਾਸਤੇ ਜਾਂ ਹੱਥੀਂ ਫਸਲ ਕੱਢਦੇ ਸੀ, ਉਦੋਂ ਛੱਜ ਦੀ ਵਰਤੋਂ ਕੀਤੀ ਜਾਂਦੀ ਸੀ। ਅੱਜ ਵਾਲੀ ਪੀੜ੍ਹੀ ਨੂੰ ਨਹੀਂ ਪਤਾ, ਪਰ ਛੱਜ ਬਣਦੇ ਕਿਵੇਂ ਸੀ ਅਤੇ ਉਹ ਤੁਹਾਨੂੰ ਦਿਖਾਉਂਦੇ ਹਾਂ। ਦੋਸਤੋ, ਆਹ ਜਿਹੜਾ ਬੰਦਾ ਇਹ ਛੱਜ ਬਣਾਉਂਦਾ ਅਤੇ ਛੱਜ ਤੁਹਾਨੂੰ ਅੱਜ ਹੱਥੀਂ ਛੱਜ ਬਣਦੇ ਦਿਖਾਉਂਦੇ ਹਾਂ। ਅਤੇ ਪੁਰਾਣੇ ਬੰਦਿਆਂ ਨੂੰ ਤਾਂ ਪਤਾ ਛੱਜ ਬਾਰੇ, ਪਰ ਅੱਜ ਕੱਲ੍ਹ ਨਹੀਂ ਪਤਾ ਹੋਣਾ ਛੱਜ ਕੀ ਹੁੰਦਾ ਸੀ। ਅਤੇ ਆਹ ਦੋਸਤੋ, ਜਿਹੜਾ ਆਪਣੇ ਸਰਕੜਾ ਹੁੰਦਾ ਸੀ, ਉਸ ਦਾ ਬਣਦਾ ਸੀ। ਉਹਨੂੰ ਗਿੱਲਾ ਕਰਕੇ ਇਹ ਅਤੇ ਉਹਨੂੰ ਐਂ ਇਸ ਤਰੀਕੇ ਨਾਲ ਜਿਹੜਾ ਹੁੰਦਾ ਸੀਗਾ, ਆਪਾਂ ਕਹਿ ਦਿੰਦੇ ਹਾਂ ਜਿਹੜਾ ਹੁੰਦਾ ਹੈ ਚਮੜਾ, ਚਮੜੇ ਦਾ ਇੱਕ ਧਾਗਾ ਹੁੰਦਾ ਜਿਹਨੂੰ ਸੜੂ ਬੋਲਦੇ ਆ, ਉਸ ਨਾਲ ਬਣਦਾ ਸੀਗਾ ਇਹ। ਅਤੇ ਆਹ ਦੇਖੋ, ਅੱਜ ਤੁਹਾਨੂੰ ਬਣਾਉਂਦੇ ਦਿਖਾਉਂਦੇ ਹਾਂ ਵੀ ਛੱਜ ਬਣਦਾ ਕਿਵੇਂ ਸੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਛੱਜ ਬਾਰੇ ਪਤਾ ਹੀ ਨਹੀਂ ਹੋਣਾ ਵੀ ਛੱਜ ਕੀ ਹੁੰਦਾ, ਕਿਉਂ ਘਰਾਂ 'ਚ ਆਪਣੇ ਛੱਜ ਹੀ ਨਹੀਂ ਹੁੰਦਾ ਕਿਸੇ ਦੇ ਘਰਾਂ 'ਚ, ਬਹੁਤ ਘੱਟ ਕਿਸੇ ਦੇ ਟਾਵਾਂ ਟਾਲਾ ਕੋਈ ਛੱਜ ਹੋਊਗਾ, ਨਹੀਂ ਤਾਂ ਛੱਜ ਅੱਜ ਕੱਲ੍ਹ ਹੁੰਦਾ ਹੀ ਨਹੀਂ। ਆਹ ਦੇਖੋ ਦੋਸਤੋ, ਜਾਂ ਫਿਰ ਛੱਜ ਹੁੰਦਾ ਲੋਹੇ ਦਾ ਹੁੰਦਾ ਜਾਂ ਹੋਰ ਜਿਵੇਂ ਲੁਹਾਰਾਂ ਤੋਂ ਬਣਾ ਲੈਂਦੇ ਨੇ, ਪਰ ਜਿਹੜੇ ਅਸਲੀ ਛੱਜ ਅੱਜ ਤੋਂ 40-50 ਸਾਲ ਪਹਿਲਾਂ ਘਰਾਂ 'ਚ ਹੁੰਦੇ ਸੀ, ਉਹ ਆਹ ਛੱਜ ਹੁੰਦੇ ਸੀ। ਅਤੇ ਆਹ ਦੇਖੋ ਕਿਵੇਂ ਬਣਦੇ ਆ, ਤੁਹਾਨੂੰ ਦਿਖਾਉਂਦੇ ਆ, ਦੇਖੀ ਚੱਲੋ। ਇਹਨੂੰ ਮੜਤਾ ਇਹਨੇ। ਆਹ ਦੇਖੋ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਦੇਖੀ ਚੱਲੋ, ਇਹ ਛੱਜ ਤੁਹਾਨੂੰ ਹੱਥੀਂ ਬਣਦਾ ਦਿਖਾਉਣੇ ਆ। ਛੱਜ ਅਸੀਂ ਵੀ ਪਹਿਲਾਂ ਬਹੁਤ ਬਚਪਨ 'ਚ ਦੇਖੇ ਨੇ, ਬਣ ਹੁੰਦੇ ਸੀ ਘਰੇ, ਪਰ ਉਹ ਬਣਦਾ ਕਿਵੇਂ ਉਹ ਨਹੀਂ ਦੇਖਿਆ ਸੀ, ਉਹ ਪਹਿਲੀ ਵਾਰ ਵੇਖਿਆ ਅਤੇ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ ਵੀਡੀਓ। ਕਿੰਨਾ ਇਹ 'ਤੇ ਮੱਥਾ ਮਾਰਨਾ ਪੈਂਦਾ, ਕਿਵੇਂ ਬਣਦਾ। ਆਹ ਦੇਖੋ, ਜਿਹੜੇ 40-50 ਸਾਲ ਦੀ ਉਮਰ ਵਾਲੇ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ, ਉਦੋਂ ਵੱਡੇ ਆ ਜਿਹੜੇ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ। ਜਿਹੜੇ ਅੱਜ ਕੱਲ੍ਹ ਦੀ ਪਨੀਰੀ ਆ ਉਹਨਾਂ ਨੂੰ ਨਹੀਂ ਪਤਾ ਇਹਦੇ ਬਾਰੇ। ਦੇਖੀ ਚੱਲਿਓ ਵੀਡੀਓ। ਤੁਹਾਨੂੰ ਦਿਖਾ ਰਹੇ ਹਾਂ ਛੱਜ ਬਣਦਾ, ਛੱਜ ਕਿਵੇਂ ਬਣਦਾ ਸੀ। ਜਦੋਂ ਬਣਿਆ ਉਦੋਂ ਦੇਖੋ ਕਿੰਨਾ ਸੋਹਣਾ ਲੱਗੂਗਾ ਇਹ। ਇਹ ਸਾਰੀ ਹੱਥੀਂ ਕਲਾਕਾਰੀ ਹੁੰਦੀ ਹੈ। ਦੇਖੀ ਚੱਲਿਓ ਵੀਡੀਓ 'ਚ। ਆਹ ਦੇਖੋ ਦੋਸਤੋ, ਵੱਢਤਾ ਹੁਣ ਪਾਸਿਆਂ ਤੋਂ। ਚੱਕੋ ਦੋਸਤੋ, ਹੋ ਗਿਆ ਤਿਆਰ ਛੱਜ। ਇਹ ਹੁੰਦਾ ਸੀ ਪੀਹਣਾ ਕਰਨ ਨੂੰ, ਹੋਰ ਜਿਵੇਂ ਆਪਣੇ ਦਾਣੇ ਕੱਢਣ ਨੂੰ।